ਤਾਂ ਵੱਡੀ ਖਬਰ ਇਸ ਵਿਚਕਾਰ ਬੱਲੂਆਣਾ ਦੇ ਪਿੰਡ ਰਾਏਪੁਰਾ ਜਾ ਰਹੇ ਸੁਨੀਲ ਜਾਖੜ ਨੂੰ police ਨੇ ਰੋਕਿਆ ਹੈ। Abohar Dabwali road ਤੇ Kala Tibba toll plaza ਤੇ ਰੋਕਿਆ ਗਿਆ। ਸੁਨੀਲ ਜਾਖੜ ਨੇ ਟੋਲ ਪਲਾਜ਼ਾ ਤੇ ਧਰਨਾ ਲਗਾ ਦਿੱਤਾ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਕੱਲ ਹੰਗਾਮਾ ਹੋਇਆ ਔਰ BJP ਦੇ ਵੱਲੋਂ ਇਲਜ਼ਾਮ ਲਗਾਏ ਗਏ, ਤਾਂ ਹੁਣ ਬੱਲੂਆਣਾ ਦੇ ਪਿੰਡ ਰਾਏਪੁਰਾ ਵਿਚਲੇ ਕੈਂਪ ਦੇ ਵਿੱਚ ਸੁਨੀਲ ਜਾਖੜ ਸ਼ਾਮਲ ਹੋਣ ਜਾ ਰਹੇ ਸਨ ਔਰ ਕੱਲ police ਨੇ BJP ਦੇ ਕਈ ਆਗੂਆਂ ਨੂੰ ਰੋਕਿਆ ਸੀ, ਡਿਟੇਨ ਕੀਤਾ ਸੀ। ਤਾਂ BJP ਸਰਕਾਰ ਤੇ ਧੱਕੇਸ਼ਾਹੀ ਦਾ ਇਲਜ਼ਾਮ ਲਗਾ ਰਹੀ ਹੈ ਔਰ BJP ਨੇ ਕੱਲ ਗਵਰਨਰ ਦੇ ਕੋਲ ਵੀ ਸ਼ਿਕਾਇਤ ਕੀਤੀ ਸੀ। ਤਾਂ ਸੁਨੀਲ ਜਾਖੜ ਇੱਕ ਵੱਡੇ ਆਗੂ ਨੇ ਔਰ ਖਾਸ ਤੌਰ ਤੇ ਗੱਲ ਕੀਤੀ ਜਾਵੇ, ਬੇਸ਼ੱਕ ਕਾਂਗਰਸ ਤੋਂ ਗਏ ਨੇ, ਪਰ ਇਸ ਵੇਲੇ ਕਮਾਨ ਸਾਂਭ ਰਹੇ ਨੇ BJP ਪੰਜਾਬ ਦੀ ਔਰ ਕੱਲ ਉਹਨਾਂ ਦੇ ਵੱਲੋਂ ਇਲਜ਼ਾਮ ਵੀ ਲਗਾਏ ਗਏ ਸੀ। ਤਾਂ ਇਸੇ ਵਿਚਕਾਰ ਇਹ ਵੱਡੀ ਖਬਰ ਹੈ ਕਿ ਹੁਣ ਉਹਨਾਂ ਨੂੰ ਰੋਕਿਆ ਗਿਆ ਹੈ। ਬੱਲੂਆਣਾ ਦਾ ਪਿੰਡ ਰਾਏਪੁਰਾ ਜਾ ਰਹੇ ਸਨ ਸੁਨੀਲ ਜਾਖੜ, police ਨੇ ਵਿਚਕਾਰ ਹੀ ਰੋਕਿਆ। Abohar Dabwali road ਤੇ Kala Tibba toll plaza ਹੈ, ਉੱਥੇ ਰੋਕਿਆ ਗਿਆ, ਜੋ ਜਾਣਕਾਰੀ ਮਿਲੀ ਹੈ, ਔਰ ਸੁਨੀਲ ਜਾਖੜ ਨੇ ਉੱਥੇ ਹੀ ਧਰਨਾ ਲਗਾ ਲਿਆ। ਔਰ ਹੁਣ ਜਾਣਕਾਰੀ ਜ਼ਰੂਰ ਲਵਾਂਗੇ ਹੋਰ ਵਧੇਰੇ ਕਿ ਆਖਰਕਾਰ ਕਿਸ ਤਰੀਕੇ ਦੇ ਨਾਲ ਤਸਵੀਰ ਹੈ, ਕਿਉਂਕਿ ਜੇਕਰ ਸੁਨੀਲ ਜਾਖੜ ਜਾ ਰਹੇ ਸਨ ਤਾਂ ਸੁਭਾਵਿਕ ਤੌਰ ਤੇ ਉਹਨਾਂ ਦੇ ਨਾਲ ਵਰਕਰ ਵੀ ਹੋਣਗੇ। ਔਰ ਇਹ ਤਸਵੀਰ ਵੀ ਸਾਹਮਣੇ ਆ ਗਈ ਹੈ, ਇਹ ਤਸਵੀਰ ਸਾਹਮਣੇ ਆ ਗਈ ਹੈ। ਦੱਸ ਦਈਏ ਕਿ ਧਰਨਾ ਲਗਾ ਦਿੱਤਾ ਗਿਆ ਹੈ। ਬੱਲੂਆਣਾ ਦਾ ਪਿੰਡ ਰਾਏਪੁਰਾ ਵਿਚਲੇ ਕੈਂਪ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸਨ।
ਅੱਜ ਸਾਡੇ ਲੀਡਰ ਆ ਜਿਹੜੇ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਤਾਂ ਇਹ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ ਤੁਹਾਨੂੰ ਧਰਨੇ ਦੀਆਂ। ਤਾਂ ਨਾਅਰੇਬਾਜ਼ੀ ਜ਼ਰੂਰ ਕੀਤੀ ਜਾ ਰਹੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਅਸੀਂ ਵੇਖ ਰਹੇ ਹਾਂ ਕਿ ਵਰਕਰ ਵੀ ਮੌਜੂਦ ਨੇ ਔਰ ਸੁਨੀਲ ਜਾਖੜ ਦੇ ਵੱਲੋਂ ਇੱਥੇ ਧਰਨਾ ਲਾ ਦਿੱਤਾ ਗਿਆ, ਕਿਉਂਕਿ ਮਸਲਾ ਇੱਕੋ ਹੀ ਹੈ। ਇਹ ਕਿਹਾ ਜਾ ਰਿਹਾ BJP ਦੇ ਵੱਲੋਂ ਕਿ ਅਸੀਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ, ਕਹਿ ਲਈਏ ਕਿ ਸਰਕਾਰ ਦਾ ਕਹਿਣਾ ਹੈ ਕਿ ਨਿੱਜੀ ਜਾਣਕਾਰੀ ਲੋਕਾਂ ਦੀ ਇਕੱਠੀ ਕੀਤੀ ਜਾ ਰਹੀ ਹੈ, ਜੋ ਬਿਲਕੁਲ ਵੀ ਮਨਜ਼ੂਰ ਨਹੀਂ ਹੋਏਗੀ, ਕਿਉਂਕਿ ਉਸ ਦਾ ਮਿਸਯੂਜ਼ ਕੀਤਾ ਜਾ ਸਕਦਾ ਹੈ।
ਨਰਿੰਦਰ ਮੋਦੀ ਜਿੰਦਾਬਾਦ। ਭਾਈ ਸਾਹਿਬ ਸੰਦੀਪ ਜਾਖੜ, ਸੁਣੀ ਦੋ ਮਿੰਟ ਹੈ।
ਹਾਲਾਂਕਿ BJP ਦਾ ਕਹਿਣਾ ਹੈ ਕਿ ਅਸੀਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਹਾਂ। ਤਾਂ ਇਹ ਇਸ ਵੇਲੇ ਸਥਿਤੀ ਜਿਹੜੀ ਹੈ ਉਹ ਬਣੀ ਹੋਈ ਹੈ ਔਰ ਇਸ ਵੇਲੇ ਸਿੱਧੀਆਂ ਤਸਵੀਰਾਂ ਨੇ ਧਰਨੇ ਦੀਆਂ, ਬੱਲੂਆਣਾ ਤੋਂ ਇਹ ਤਸਵੀਰਾਂ ਨੇ ਜਿੱਥੇ ਟੋਲ ਪਲਾਜ਼ਾ ਤੇ ਜਦੋਂ ਸੁਨੀਲ ਜਾਖੜ ਹੋਰਾਂ ਨੂੰ ਰੋਕਿਆ ਹੈ, ਉੱਥੇ ਹੀ ਵਰਕਰਾਂ ਨੇ ਧਰਨਾ ਲਗਾ ਦਿੱਤਾ, ਸੁਨੀਲ ਜਾਖੜ ਨੇ ਧਰਨਾ ਲਗਾ ਦਿੱਤਾ।
ਦੇਖੋ, ਗਰਮੀ ਵੀ ਬਹੁਤ ਹੈ ਤੇ ਤੁਹਾਡੇ 'ਚ ਜੋਸ਼ ਵੀ ਬਹੁਤ ਹੈ। ਮੈਂ ਤਾਂ ਦੋ ਹੀ ਮਿੰਟ 'ਚ ਦੋ ਹੀ ਟੱਪਾ ਮੈਂ ਬਾਤ ਖਤਮ ਕਰਾਂਗਾ। ਸੁਨੀਲ ਜੀ, ਆਜ ਸਾਥੀਓ, ਅੱਜ ਜਾਰੀ ਸਾਹਿਬ, ਪੰਜਾਬ ਸਰਕਾਰ, ਆਮ ਆਦਮੀ ਦੀ ਸਰਕਾਰ ਅੱਜ ਤਾਂ ਦੋ ਚੀਜ਼ਾਂ ਕਰਦੀ।
ਔਰ ਸੁਣਦੇ ਆ ਕੀ ਕੁਝ ਕਿਹਾ ਜਾ ਰਿਹਾ।
ਇੱਕ ਤੋਂ ਬਾ ਆਪਕੋ ਡੋਲ ਦੇ ਦਿਓ ਤੇ ਦੂਜਾ ਤੁਹਾਡੀ ਜਿਹੜੀ ਤਾਕਤ ਦਾ ਅਹਿਸਾਸ ਹੈ, BJP ਦੇ ਜਿਹੜੇ ਵਰਕਰ ਦੀ ਤਾਕਤ ਦਾ ਅਹਿਸਾਸ ਹੈ। ਤੇ ਅੱਜ ਦੇ ਦਿਨ, ਅੱਜ ਆ ਜਿਹੜੀ ਤਰੀਕ ਹੈ ਬਾਈ ਅਗਸਤ ਦਾ, ਮਾਰਕ ਕਰ ਲਓ। ਜਿਵੇਂ ਉਹ ਕਹਿੰਦੇ ਨਾ ਟਰਨਿੰਗ ਪੁਆਇੰਟ, ਮੈਚ ਦਾ ਟਰਨਿੰਗ ਪੁਆਇੰਟ ਅੱਜ ਆ ਗਿਆ। ਪੂਰੇ ਪੰਜਾਬ 'ਚ ਦੋ ਹਜ਼ਾਰ ਸਤਾਈ ਦਾ ਟਰਨਿੰਗ ਪੁਆਇੰਟ ਆਜ ਪੰਜਾਬ ਮੈਂ ਆ ਗਿਆ। ਇੱਥੇ ਆ ਡੇਟ ਨੋਟ ਕਰ ਲਿਓ। ਔਰ ਜੀ ਹਾਂ, ਮੈਂ ਕਹਿਣ ਲੱਗ ਰਿਹਾ, ਜਿਵੇਂ ਮੈਂ ਗੱਲ ਕੀਤੀ ਸੀ, ਜੇ ਆਪਾਂ ਬਾਗੜੀ ਮੈਂ ਕਹਾਂ ਵੀ ਆ ਡੋਲ ਦੇ ਦਿਓ, ਡੋਲ ਹੀ ਖਾਤਰ ਦੇ ਦਿਓ ਵੀ ਜਿਹੜੇ ਆਪਾਂ ਕੰਮ ਕਰਨ ਵਾਸਤੇ ਜਾ ਰਹੇ ਸੀ ਰਾਏਪੁਰਾ। ਵੰਦਨਾ ਜੀ, ਆਪਾਂ ਤੋਂ ਲੋਕਾਂ ਦਾ ਹੈਲਥ ਕਾਰਡ ਬਣਾਉਣ ਜਾਣ ਲੱਗ ਰਿਹਾ। ਆਪਾਂ ਤੋਂ ਜਿਹੜਾ ਆਪਣਾ ਮਜ਼ਦੂਰ ਸਾਥੀ ਹੈ, ਆਪਣਾ ਮਿਸਤਰੀ ਸਾਥੀ ਹੈ, ਵਿਸ਼ਵਕਰਮਾ ਕਾਰਡ ਬਣਾਉਣ ਜਾਣ ਲੱਗ ਰਿਹਾ। ਆਪਾਂ ਆਪਣੇ ਜਿਹੜੇ ਕਿਸਾਨ ਭਰਾ ਹੈ, ਜਿਹੜੇ ਕੋਈ ਸਰਕਾਰ ਦੀ ਸਕੀਮ ਤੋਂ ਵਾਂਝੇ ਰਹਿ ਗਏ, ਆਪਾਂ ਉਹਨਾਂ ਨੂੰ ਦੱਸਣ ਜਾ ਰਹੇ ਸੀ ਵੀ ਕਿਹੜਾ ਜਿਹੜੇ ਦੋ ਹਜ਼ਾਰ ਰੁਪਏ ਖਾਤੇ 'ਚ ਆਉਂਦੇ ਆ, ਉਹਦੇ ਵਿੱਚ ਜੇ ਕੋਈ ਦਿੱਕਤ ਹੈ ਤਾਂ ਉਹਨੂੰ ਕਿਵੇਂ ਦਰੁਸਤ ਕੀਤਾ ਜਾਵੇ। ਜੇ ਕੋਈ ਮਕਾਨਾਂ ਤੋਂ ਵਾਂਝਾ ਰਹਿ ਗਿਆ ਗਰੀਬ ਵਿਅਕਤੀ, ਜਿਹੜੇ ਦੋ ਲੱਖ ਚਾਲੀ ਹਜ਼ਾਰ ਰੁਪਏ ਭਾਰਤ ਸਰਕਾਰ ਮੋਦੀ ਸਾਹਿਬ ਭੇਜ ਰਹੇ ਹੈ, ਜੇ ਉਹਦੇ ਤੋਂ ਕੋਈ ਵਾਂਝਾ ਰਹਿ ਗਿਆ, ਆਪਾਂ ਉਹਨੂੰ ਦੱਸਣ ਜਾ ਰਹੇ ਸੀ ਕਿ ਕੀ ਆਪਾਂ ਉਹਨੂੰ ਕਿਵੇਂ ਦਰੁਸਤ ਕਰਨੀ ਹੈ।
ਤਾਂ ਸੰਦੀਪ ਜਾਖੜ ਗੱਲਬਾਤ ਕਰ ਰਹੇ ਨੇ ਆਪਣੇ ਵਰਕਰਾਂ ਦੇ ਨਾਲ। ਪ੍ਰਦੀਪ ਕੁਮਾਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪ੍ਰਦੀਪ, ਇਸ ਵੇਲੇ ਸਿੱਧੀਆਂ ਤਸਵੀਰਾਂ ਬਿਲਕੁਲ ਵੇਖ ਪਾ ਰਹੇ ਹਾਂ, ਪਰ ਹੋਇਆ ਕੀ ਕੁਝ ਹੈ ਔਰ ਕੀ ਕੁਝ ਇਸ ਵੇਲੇ ਦੀ ਤਸਵੀਰ ਹੈ?
ਜਿਵੇਂ ਚੰਦਰ ਗਿਆ ਮੈਂ ਜੀ ਆਪਣੇ ਕਹਿੰਦੇ।
ਆ ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਜਿਹੜਾ ਸੁਨੀਲ ਜਾਖੜ ਵੱਲੋਂ, BJP ਪ੍ਰਧਾਨ ਵੱਲੋਂ ਜਿਹੜਾ ਅੱਜ ਰਾਏਪੁਰਾ, ਬੱਲੂਆਣਾ ਦੇ ਪਿੰਡ ਰਾਏਪੁਰਾ ਦੇ ਅੰਦਰ BJP ਸਹਾਇਤਾ ਕੈਂਪ ਲਗਾਉਣ ਦਾ ਜਿਹੜਾ ਕਿਹਾ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਦਸ ਵਜੇ ਦਾ ਜਿਹੜਾ ਟਾਈਮ ਦਿੱਤਾ ਗਿਆ ਸੀਗਾ। ਆਪਣੇ ਘਰ ਤੋਂ ਜਿਹੜਾ ਦਸ ਵਜੇ ਜਿਹੜੀ ਰਵਾਨਗੀ ਹੁੰਦੀ ਹੈ, ਤਾਂ ਜਿਸ ਤੋਂ ਬਾਅਦ ਵਰਕਰਾਂ ਦੇ ਨਾਲ ਉਹ ਅਗਾਂਹ ਵੱਧਦੇ ਨੇ ਤੇ ਕਾਲਾ ਟਿੱਬਾ ਬੋਰ ਡਿੱਬਾ ਡੱਬਵਾਲੀ ਰੋਡ ਤੇ, ਕਾਲਾ ਟਿੱਬਾ ਰੋਡ ਤੇ ਜਿਹੜਾ police ਵੱਲੋਂ ਬੈਰੀਕੇਡ ਕੀਤੇ ਹੁੰਦੇ ਨੇ ਤੇ ਬੈਰੀਕੇਡ ਦੇ ਦੌਰਾਨ ਜਿਹੜਾ ਸੁਨੀਲ ਜਾਖੜ ਨੂੰ ਜਿਹੜਾ ਰੋਕਿਆ ਜਾਂਦਾ ਹੈ, ਤੇ ਜਿਸ ਤੋਂ ਬਾਅਦ ਜਿਹੜਾ ਹੁਣ ਸੁਨੀਲ ਜਾਖੜ ਟੋਲ ਪਲਾਜ਼ਾ ਦੇ ਉੱਪਰ ਜਿਹੜਾ ਧਰਨੇ ਤੇ ਬੈਠ ਗਏ ਨੇ, ਵਰਕਰ, BJP ਵਰਕਰ ਜਿਹੜੇ ਧਰਨੇ ਤੇ ਬੈਠ ਗਏ ਨੇ ਤੇ ਜਿਹੜੀ ਹੁਣ ਸਰਕਾਰ ਦੇ ਖਿਲਾਫ ਜਿਹੜੀ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਹੂੰ
ਸਰਕਾਰ ਜਿਹੜਾ BJP ਪ੍ਰਧਾਨ ਸੁਨੀਲ ਜਾਖੜ ਦਾ ਜਿਹੜਾ ਸਿੱਧਾ ਕਹਿਣਾ ਕਿ ਤਾਨਾਸ਼ਾਹ ਰਵੱਈਆ ਜਿਹੜਾ ਅਪਣਾਇਆ ਜਾ ਰਿਹਾ ਹੈ, ਕਿਉਂਕਿ BJP ਗਰੀਬਾਂ ਦੇ ਹੱਕ ਦੇ ਵਿੱਚ, ਗਰੀਬਾਂ ਦੇ ਲਈ ਸਹਾਇਤਾ ਕੈਂਪ ਜਿਹੜੇ ਲਗਾਏ ਜਾ ਰਹੇ ਨੇ, ਪੰਜਾਬ ਕੇਂਦਰ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਗਰੀਬ ਪਰਿਵਾਰਾਂ ਤੱਕ ਜਿਹੜੀਆਂ ਪਹੁੰਚਾਈਆਂ ਜਾ ਰਹੀਆਂ ਨੇ, ਪਰ ਪੰਜਾਬ ਸਰਕਾਰ ਦੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਨੇ ਕਿ ਪੰਜਾਬ ਸਰਕਾਰ ਜਿਹੜੀ ਹੈ BJP ਵਰਕਰਾਂ ਤੇ ਆਗੂਆਂ ਤੇ ਜਿਹੜਾ ਧੱਕਾ ਕਰ ਰਹੀ ਹੈ। ਪਰ ਦੂਜੇ ਪਾਸੇ BJP ਪ੍ਰਧਾਨ ਸੁਨੀਲ ਜਾਖੜ ਨੇ ਸਿੱਧੇ ਤੌਰ ਤੇ ਕਹਿਤਾ ਕਿ ਜੇਕਰ ਕੋਈ ਗ੍ਰਿਫਤਾਰੀਆਂ ਹੋਣਗੀਆਂ ਤਾਂ ਉਹਨਾਂ ਦੇ ਆਗੂਆਂ ਦੀ ਹੋਣਗੀਆਂ, ਵਰਕਰਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦਿੱਤੀ ਜਾਏਗੀ, ਧੱਕੇਸ਼ਾਹੀ ਕਿਸੇ ਤਰ੍ਹਾਂ ਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਹੂੰ ਹੂੰ
ਫਿਲਹਾਲ ਜਿਹੜੇ ਸੁਨੀਲ ਜਾਖੜ ਤੇ ਸੰਦੀਪ ਜਾਖੜ ਜਿਹੜਾ ਧਰਨੇ ਤੇ, ਇਸ ਦੇ ਨਾਲ ਹੀ ਸੂਬੇ ਦੇ ਸਾਬਕਾ ਜਿਹੜੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਵੀ ਜਿਹੜੇ ਮੌਜੂਦ ਨੇ, ਵੱਖ-ਵੱਖ ਲੀਡਰਸ਼ਿਪ ਜਿਹੜੀ ਹੈ ਮੌਕੇ ਤੇ ਮੌਜੂਦ ਹੈ, ਜਿਨ੍ਹਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ police ਫੋਰਸ ਜਿਹੜੀ ਹੈ ਭਾਰੀ ਗਿਣਤੀ ਜਿਹੜੀ ਤੈਨਾਤ ਹੈ।
ਜੀ ਹੂੰ
ਬੈਰੀਕੇਡ ਕਰਕੇ ਜਿਹੜਾ ਰਸਤਾ ਰੋਕਿਆ ਗਿਆ ਤੇ ਜਿਹੜਾ ਟੋਲ ਪਲਾਜ਼ਾ ਤੇ ਫਿਲਹਾਲ BJP ਆਗੂ ਤੇ ਵਰਕਰ ਪ੍ਰਦਰਸ਼ਨ ਕਰ ਰਹੇ ਨੇ। ਜੀ
ਅੱਗੇ ਵਧਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਪ੍ਰਦੀਪ, ਜਾਂ ਫਿਰ ਧਰਨਾ ਹੀ ਚੱਲ ਰਿਹਾ ਹੈ? police ਅਧਿਕਾਰੀ ਮੌਕੇ ਤੇ ਹੋਣਗੇ?
ਬਿਲਕੁਲ ਜੀ, ਜਿਹੜੀ ਗੱਲਬਾਤ ਕਰਨ ਦੀ ਪਹਿਲਾਂ ਕੋਸ਼ਿਸ਼ ਕੀਤੀ ਗਈ, ਜਦੋਂ ਰੋਕਿਆ ਗਿਆ BJP ਪ੍ਰਧਾਨ ਸੁਨੀਲ ਜਾਖੜ ਨੂੰ, ਪਹਿਲਾਂ ਐਸਐਸਪੀ ਗੁਰਮੀਤ ਸਿੰਘ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ।
ਹੂੰ
ਗੱਲਬਾਤ ਤੋਂ ਬਾਅਦ ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਸੁਨੀਲ ਜਾਖੜ ਵੱਲੋਂ ਜਿਹੜਾ ਹੈ ਨਾਅਰੇਬਾਜ਼ੀ ਕੀਤੀ ਗਈ, ਵਰਕਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੇ ਜਿਹੜਾ ਉਸ ਤੋਂ ਬਾਅਦ ਜਿਹੜਾ ਇਹ ਧਰਨਾ ਪ੍ਰਦਰਸ਼ਨ ਲਗਾਇਆ ਗਿਆ। ਤੇ ਹੁਣ ਦੇਖਣਾ ਹੋਏਗਾ ਕਿ police ਤੋਂ ਅਗਾਂਹ ਵਧਣ ਦਿੰਦੀ ਹੈ ਜਾਂ ਇੱਥੇ ਇਸੇ ਥਾਂ ਦੇ ਉੱਪਰ ਜਿਹੜਾ ਕੋਈ ਗ੍ਰਿਫਤਾਰੀਆਂ ਹੁੰਦੀਆਂ ਨੇ ਜਾਂ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਰਹੇਗਾ, ਇਹ ਦੇਖਣਾ ਹੋਏਗਾ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ ਤਮਾਮ ਜਾਣਕਾਰੀ ਲਈ। ਤਾਂ ਕੈਂਪ ਤੱਕ ਪਹੁੰਚਣ ਨਹੀਂ ਦਿੱਤਾ ਗਿਆ ਔਰ ਕੈਂਪ ਤੋਂ ਪਹਿਲਾਂ ਹੀ ਰੋਕਿਆ ਗਿਆ ਹੈ, ਕਿਉਂਕਿ ਬੀਤੇ ਦਿਨ ਵੀ ਵੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ BJP ਦੇ ਸਾਰੇ ਵੱਡੇ ਆਗੂ ਜਿਹੜੇ ਨੇ ਉਹਨਾਂ ਨੂੰ ਰੋਕਿਆ ਗਿਆ। ਕੈਂਪ ਦੇ ਵਿੱਚ ਬੇਸ਼ੱਕ ਪਹੁੰਚ ਗਏ ਸਨ, ਪਰ ਉਹਨਾਂ ਨੂੰ ਡਿਟੇਨ ਕੀਤਾ ਗਿਆ ਹੈ ਔਰ ਉਹਨਾਂ ਦਾ ਕਹਿਣਾ ਹੈ ਖਾਸ ਤੌਰ ਤੇ ਜੇ
ਬਠਿੰਡਾ ਲੈ ਕੇ ਗਏ, ਉਹਨਾਂ ਨੇ ਕਿ ਜੀ ਇਲਾਜ ਕਰਾਂਗੇ, ਲੇਕਿਨ ਉਹਦਾ ਬਿੱਲ ਜ਼ਿਆਦਾ ਬਣ ਰਿਹਾ ਸੀ, ਮਜ਼ਦੂਰੀ ਦਿਹਾੜੀ ਟੱਪੇ ਵਾਲਾ ਸੀਗਾ। ਅਸੀਂ ਉਹਦਾ ਆਯੁਸ਼ਮਾਨ ਕਾਰਡ ਬਣਾਇਆ। ਦੋ ਲੱਖ ਪ੍ਰੇਮ ਜੀ, ਦੋ ਲੱਖ ਸੱਤਰ ਹਜ਼ਾਰ, ਅਨਿਲ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਬਿੱਲ ਆਇਓ ਬਿੰਗੋ। ਤੇ ਧਾਰੀਵਾਲ ਸਾਹਿਬ, ਉਹਦੇ ਜੇਬ ਉਹ ਸਿਰਫ ਤੀਹ ਹਜ਼ਾਰ ਰੁਪਏ ਲੱਗੇ ਤੇ ਉਹਦਾ ਇਲਾਜ ਹੋਇਆ। ਤੇ ਰਾਣਾ ਜੀ, ਅੱਜ ਅੱਜ ਆਪਣੇ ਪਰਿਵਾਰ ਦਾ ਕੱਲਾ, ਆਪਣੇ ਪਰਿਵਾਰ ਦਾ ਸਪੋਲਾ ਸਾਹਿਬ ਕੱਲਾ ਉਹ ਬੰਦਾ ਸੀਗਾ ਕਮਾਉਣ ਵਾਲਾ, ਤੋਂ ਆਜ ਵਾ ਆਪਕੀ ਪਰਿਵਾਰ ਕੀ ਰੱਖਿਆ ਕਰਨ ਲੱਗ ਰਹੇ ਹੋਏ। ਇਸ ਕਰਕੇ ਆਪਾਂ ਹੁੰਮ ਹੁਮਾ ਕੇ ਹੁਣ ਤਕੜੇ ਰਹਿਣਾ। ਜਿਵੇਂ ਵੰਦਨਾ ਜੀ ਕਹਿ ਰਹੇ ਸੀਗੇ, ਇਹ ਕੈਂਪ ਆਪਣੇ ਬੰਦ ਨਹੀਂ ਹੋਣਗੇ, ਕਿਉਂਕਿ ਰਿਸ਼ਪਾਲ ਜੀ, ਕੋਈ ਆਪਾਂ ਗੈਰ ਕਾਨੂੰਨੀ ਕ੍ਰਾਈਮ ਨਹੀਂ ਕਰ ਰਹੇ, ਕੋਈ ਗਲਤ ਕੰਮ ਨਹੀਂ ਕਰ ਰਹੇ। ਆਪਣੇ ਜਿਵੇਂ ਸੁਨੀਲ, ਗਰੀਬ ਕੇ ਪੇਟ ਪਰ ਲਾਤ ਕੋਨ ਮਾਰਨ ਦਿਆਂਗਾ। ਜੇ ਆਪਾਂ ਇਸੇ ਤਰੀਕੇ ਨਾਲ ਬਿਲਕੁਲ, ਤੇ ਜੇ ਕੋਈ ਨਜਾਇਜ਼ ਪਰਚੇ, ਸੁਨੀਲ ਜੀ ਜਾਣੀ ਸਾਹਿਬ ਨਾਲ ਆਪਣੇ ਸਾਗੇ ਖੜਿਆ, ਸ਼ਿਵਰਾਜ ਸਾਗੇ ਖੜੇ ਹੋਏ, ਸਾਰੀ ਟੀਮ ਆਪਣੇ ਨਾਲ ਖੜੀ ਹੈ। ਤੇ ਆਪਾਂ ਹੁੰਮ ਹੁਮਾ ਕੇ ਜਿਹੜਾ ਤਾਨਾਸ਼ਾਹੀ ਦਾ ਅੱਜ ਜਵਾਬ ਵੀ ਮਿਲਿਆ। ਕੱਲ ਜੀ ਆਪਾਂ ਸਾਰਿਆਂ ਨੇ ਛੁਡਾ ਕੇ ਲੈ ਕੇ ਆਏ ਮੁਕੇਸ਼, ਲੋਕਾਂ BJP ਕੇ ਵਰਕਰਾਂ ਤਾਨਾਸ਼ਾਹੀ ਕੋ ਕਰਾਰਾ ਜਵਾਬ ਦਿਓ ਹੈ। ਤਾਨਾਸ਼ਾਹੀ ਦੀ ਹਾਰ ਹੋਈ ਹੈ, ਲੋਕਤੰਤਰ ਦੀ, ਲੋਕਾਂ ਦੀ ਤੇ BJP ਦੇ ਵਰਕਰ ਦੀ ਜਿੱਤ ਹੋਈ ਹੈ। ਇਸ ਕਰਕੇ ਤੁਸੀਂ ਸਾਰੇ ਆਏ, ਹੁਣ ਤਕੜੇ ਰਹੋ। ਸਤਾਈ ਤੱਕ ਜਿਵੇਂ ਮੈਂ ਕਿਹਾ, ਉਹ ਟਰਨਿੰਗ ਪੁਆਇੰਟ ਮੈਚ ਦਾ ਆ ਗਿਆ। ਹੁਣ ਆਹ ਆਪਣਾ ਆਖਰੀ ਇਨਿੰਗਸ ਹੈ, ਜਿਵੇਂ ਕਹਿੰਦੇ ਨਾ ਟੈਸਟ ਮੈਚ ਦੀ ਆਖਰੀ ਇਨਿੰਗਸ ਹੈ। ਸੰਜੇ ਜੀ ਤੇ ਰੂਬੀ, ਆਪਾਂ ਸਾਰੇ ਰਲ ਮਿਲ ਕੇ ਆਪਾਂ ਅਗਲੀ ਸਾਰ ਬਣਾਈਏ, ਤਾਂ ਕਿ ਪੰਜਾਬ ਦੇ ਜਿਹੜੇ ਮਾੜੇ ਹਾਲਾਤ ਹੈ, police ਤੋਂ ਜਿਹੜਾ ਕੰਮ ਹੋਣ ਵਾਲਾ ਹੈ, ਕ੍ਰਾਈਮ ਤੇ ਕੰਟਰੋਲ ਹੁੰਦਾ ਨਹੀਂ, ਫਿਰੌਤੀਆਂ ਤਾਂ ਬੰਦ ਹੁੰਦੀ ਨਹੀਂ, ਆਪਾਂ ਨੂੰ ਚੱਕ ਰਹੇ, ਆਪਣੇ ਉੱਤੇ ਤਾਪੇ ਮਾਰ ਰਹੇ ਆ। ਆਹ ਭਗਵੰਤ ਮਾਨ ਸਾਹਿਬ ਦੀ ਆਮ ਆਦਮੀ ਕਾਰਜਸ਼ੈਲੀ ਹੈ। ਇੱਕ।